ਹਾਂਜੀ ਦੋਸਤੋ, ਆ ਗਏ ਆਪਾਂ ਛਪਾਰ ਦੇ ਮੇਲੇ ਤੇ 2025। ਅੱਜ ਦੀ ਤਰੀਕ ਕਿੰਨੀ ਹੈ? ਅੱਜ ਦੀ ਤਰੀਕ ਕਿੰਨੀ ਹੈ? 13 ਤਰੀਕ। ਤੇ ਅੱਜ ਨਾਲ ਭਰਾ ਸਾਡੇ ਆਏ ਆ, ਗੋਲੂ ਭਰਾ, ਨਾਲ ਹੈਗਾ ਸਾਡਾ ਕਮਲ, ਨਾਲ ਸਾਡਾ ਉਹ ਛੋਟਾ ਹੈਗਾ ਜੋਨੀ ਸੈਂਸ, ਜੋਨੀ ਸੈਂਸ। ਤੇ ਤੁਹਾਨੂੰ ਅੱਜ ਦਾ ਰਿਵਿਊ ਚੈੱਕ ਕਰਾਵਾਂਗੇ ਤੇ ਅੱਜ ਦਾ ਮਾਹੌਲ ਦੇਖਿਓ ਕੀ ਬਣਦਾ ਵਾ, ਨਾਲ ਸਾਨੂੰ ਵੀ ਪਤਾ ਲੱਗਦਾ ਰਹੂਗਾ। ਹਾਂ, ਚਲੋ ਠੀਕ ਆ, ਮਿਲਦੇ ਆ। ਕਿਸੇ ਨੇ ਝੂਲੇ ਲੈਣੇ ਹੋਣ, ਆ ਵੀ ਲਵੋ ਆ ਕੇ। ਹੈਂ? ਮੇਰੀ ਗੱਲ ਸੁਣ ਗੋਲੂ, ਜੋਨੀ ਨੂੰ ਬੁਲਾ ਓਏ, ਜੋਨੀ ਬੈਠ। ਜੋਨੀ ਨੂੰ ਬਿਠਾ ਝੂਲੇ ਤੇ। ਨਾ ਨਾ ਬੱਬੇ, ਹਰੇਕ ਯਾਰ, ਹਰੇਕ ਜਗ੍ਹਾ ਦੀ ਵਾਈਬ ਆਪਣੀ ਆਪਣੀ ਹੁੰਦੀ ਆ। ਓਏ ਓਏ, ਇੱਧਰ ਆ, ਖੇਡਣੇ ਆ। ਪੈਸੇ ਪੂਸੇ ਜਿੱਤਣੇ ਕਿਸੇ ਨੇ? ਅਮੀਰ ਹੋਣਾ ਦੱਸ ਦੋ। ਗਰੀਬ ਤੋਂ ਅਮੀਰ ਹੋਣਾ ਇੱਥੇ ਹੇਰਾ ਫੇਰੀ ਵਾਲਾ ਕੰਮ ਚੱਲਦਾ, ਇੱਕ ਡਬਲ, ਇੱਕ ਡਬਲ। ਆ ਦੇਖੋ ਜੀ, ਅੱਜ ਦਾ ਤੁਹਾਨੂੰ ਰਿਵਿਊ ਚੈੱਕ ਕਰਾਨੇ ਆ, ਦੇਖੀ ਚੱਲੋ। ਹਜੇ ਤਾਂ ਸਟਾਰਟਿੰਗ ਹੋਣੀ ਆ। ਦੇਖੋ, ਆ ਚੈੱਕ ਕਰੋ, ਚੈੱਕ ਛਪਾਰ। ਆ ਦੇਖੋ ਜੀ, ਅੱਜ ਹੈਗੇ ਛਪਾਰ ਦੇ ਮੇਲੇ ਤੇ ਪਹੁੰਚ ਗਏ ਆ। ਆ ਦੇਖੋ। ਹਾਂਜੀ ਭਾਜੀ, ਕੈਮਰਾ ਸਾਫ਼ ਕਰ ਲੈ, ਦੱਸ ਭਰਾ ਤੂੰ। ਆਹ ਦੇਖੋ, ਚੈੱਕ ਕਰੋ। ਲਾ ਬੱਬੇ, ਉਹਦਾ ਲੰਡਨ ਵਾਲਾ, ਉਹ ਕਿਹੜਾ, ਉਹ ਲੰਡਨ ਦਾ ਹੈ ਨਹੀਂ ਇੱਕ ਲੰਡਨ ਦੇ ਵਿੱਚ? ਹਾਂ, ਉਹ ਬ੍ਰਿਜ ਨਹੀਂ ਮਾਮਾ, ਝੂਲਾ ਉਹ, ਉਹਦੇ ਵਰਗਾ ਲੱਗ ਰਿਹਾ ਬੱਬੇ, ਨਾਮ ਨਹੀਂ ਯਾਦ ਆ ਰਿਹਾ ਵਾ। ਜਿਹਨੂੰ ਜਿਹਨੂੰ ਯਾਦ ਹੋਊਗਾ ਦੱਸ ਦਿਓ ਸਾਨੂੰ। ਚੰਡੋਲ ਨਹੀਂ, ਲੰਡਨ ਦੇ ਵਿੱਚ ਹੈਗਾ ਯਾਰ ਉਹਦਾ ਨਾਮ। ਹਾਂ, ਕੋਈ ਨਾ, ਦੇਖ ਲਾਂਗੇ। ਆਹ ਦੇਖੋ ਕਿਸ਼ਤੀ ਆ ਵੀ ਆ, ਇਹਦੇ ਚ ਕਿਸੇ ਨੇ ਝੂਲਾ ਲੈਣਾ ਹੈ, ਦੱਸੋ। ਆਹ ਦੇਖੋ ਜੀ, ਸਾਰਿਆਂ ਨਾਲੋਂ ਵੱਡਾ ਚੰਡੋਲ, ਵਿਊ ਚੈੱਕ ਕਰੋ। ਬੱਬੇ, ਆਹ ਲੈਣਾ, ਬੱਬੇ, ਆਹ ਲੈਣਾ। ਆਹ ਚੈੱਕ ਕਰੋ, ਆਹ। ਓ ਬੱਬਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਇੱਡਾ ਵੱਡਾ ਚੰਡੋਲ ਦੇਖਿਆ ਮੈਂ। ਮੈਂ ਨਹੀਂ ਦੇਖਿਆ ਵਾ, ਪਹਿਲੀ ਵਾਰ। ਕਿਸ਼ਤੀ ਦੇ ਹੋਏ। ਹਾਂ। ਛਪਾਰ ਦਾ ਮੇਲਾ ਭਾਈ 2025 ਤੇ ਮੇਲਾ ਨਜ਼ਾਰੇਦਾਰ ਆ। ਚੈੱਕ ਕਰੋ। ਜੋਨੀ, ਜੋਨੀ ਸੈਂਸ ਆ ਰਿਹਾ, ਆ ਰਿਹਾ। ਭਾਜੀ, ਕੁਝ ਦੱਸਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਤੁਹਾਨੂੰ ਕਿੱਦਾਂ ਦਾ ਲੱਗਿਆ ਇੱਥੇ ਆ ਕੇ?
ਪੂਰਾ ਪੂਰਾ ਨਜ਼ਾਰਾ ਆ ਰਿਹਾ।
ਨਜ਼ਾਰਾ ਆ ਰਿਹਾ ਵਾ। ਹੁਣ ਪੈਸੇ ਲਾ ਰਹੇ ਝੂਲੇ ਵਾਸਤੇ?
ਲਾ ਰਹੇ, ਲਾ ਰਹੇ।
ਜੋਨੀ ਭਰਾ ਝੂਲੇ ਲਵਾ ਰਿਹਾ ਵਾ। ਹਾਂ, ਆ ਕੇ ਘੁੰਮ ਆਈਏ ਪਹਿਲਾਂ, ਅੱਗੇ ਜਾ ਕੇ ਦੇਖ ਕੇ ਆਈਏ। ਨਾਲੇ ਸਾਡੇ ਭਰਾ ਦੇਖੋ, ਆਹ ਦੇਖੋ ਭਰਾ, ਅਸੀਂ ਨਜ਼ਾਰਾ ਪੂਰਾ ਲੈ ਰਹੇ ਆ ਤੇ ਨਾਲੇ ਦੇਖਦੇ ਰਹੋ। ਆਹ ਦੇਖੋ।
ਸਾਡੀ ਆਵਾਜ਼ ਆਵੇ ਨਾ ਆਵੇ, ਦਰਸ਼ਕਾਂ ਨੂੰ ਨਾ ਝੂਲੇ ਦਿਖਣੇ ਚਾਹੀਦੇ ਆ। ਸਾਡਾ ਕੋਈ ਚੱਕਰ ਨਹੀਂ ਯਾਰ, ਅਸੀਂ ਇੰਨੇ ਫੇਮਸ ਨਹੀਂ ਹੈਗੇ ਜਿੰਨਾ ਮੇਲਾ ਫੇਮਸ ਆ। ਚੈੱਕ ਕਰੋ ਭਾਜੀ ਛਪਾਰ ਦਾ ਮੇਲਾ। ਜਿਹੜੇ ਜਿਹੜੇ ਆਏ ਆ ਉਹ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਆ ਜਾਓ, ਇੱਥੇ ਆਓ, ਜਾਓ।
ਹਾਂ ਹਾਂ, ਇੱਥੇ ਆ ਜਾਓ।
ਅੱਛਾ।
ਛੇਤੀ ਛੇਤੀ ਆ ਜਾਓ, ਜਲਦੀ ਜਲਦੀ ਆ ਜਾਓ।
ਅਬੇ ਵਾਓ ਜੀ, ਫੁੱਟਬਾਲ ਵਾਲਾ ਝੂਲਾ।
ਛੇਤੀ ਨਾਲ।
ਬੱਬੇ ਆ ਮੌਤ ਦਾ ਖੂਹਾ।
इधर आ जाओ, इधर यहाँ। ओए होए, वाह वाह, कमाल, सुपर सुपर। ज्यादा लेके आएंगे आप लोग।
ਓਏ ਕੀ ਚੁਗਲੀਆਂ ਕਰਦੇ ਹੋ? ਕੀ ਚੁਗਲੀ ਕਰ ਰਹੇ ਹੋ ਓਏ? ਹਾਂ ਓਏ, ਇਹ ਚੀਜ਼ਾਂ ਨਹੀਂ ਦੇਖਣੀਆਂ ਹੈਗੀਆਂ, ਮੱਥਾ ਟੇਕਣ ਆਇਆ ਦੱਸ।
ਵੱਡੇ ਵੱਡੇ ਡਾਲੇ ਦਿਖਾਏ ਜਾ ਰਹੇ। ਉਹ ਸੀਨ ਕੱਟੋ।
ਸੀਨ ਕੱਟੋ, ਗੰਦਾ ਇਹ ਗੰਦਾ ਬੰਦਾ, ਇਹ ਲੱਤ ਮਾਰੋ, ਇਹ ਸਾਲਾ ਗੰਦ ਪਾਣਾ ਹੈ।
ਰੁਕੋ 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 ਰੁਕੋ। ਓਏ ਬੰਦਾ ਹੀ ਘੇਰਤਾ ਤੂੰ ਤਾਂ।
ਓਏ ये कैसा मजाक है? ये बेहद्दा बेहद्दा, इतनी गंदी बात नहीं करते यहाँ पे। मत्था टेकना आए हैं। ਮਾਰੋ ਇਹਨੇ ਜੋ ਮੁੜ ਚੁੱਪ ਗੰਦ ਪਾਇਆ ਤੁਸੀਂ। ਚੰਗੀਆਂ ਗੱਲਾਂ ਕਰਿਆ ਕਰੋ, ਮੱਥਾ ਟੇਕਣ ਆਏ ਇੱਥੇ। ਆ ਚੈੱਕ ਕਰੋ ਜੀ ਇੱਥੇ ਦਾ ਟ੍ਰੈਡੀਸ਼ਨਲ ਚੀਜ਼, ਮੱਠਾ ਆ ਪ੍ਰਸ਼ਾਦ। ਉਹ ਤੇਰੀ ਓਏ ਬਾਈ, ਇੱਕ ਵਾਰੀ ਹੋਰ ਮਾਰੀ ਆ ਬੱਬੇ। ਸਹੀ ਆ ਬੱਬੇ, ਓਕੇ ਰਿਪੋਰਟ ਆ ਭਰਾ, ਯੈਸ ਰਿਪੋਰਟ ਕਰਾ ਤੀ। ਆ ਸਿੰਗ ਲੈ ਕੇ ਜਾਣੇ ਆ, ਜੋਨੀ ਦੇ ਸਿਰ ਤੇ ਲਾਣੇ ਆ, ਜਦੋਂ ਮੰਮੀ ਰਾਤ ਨੂੰ ਸੁੱਤੀ ਹੋਊਗੀ ਨਾ, ਇੱਕਦਮ ਚਲਾ ਦੇਣੇ।
ਬਾਈ ਕਿੰਨੇ ਸਿੰਘ ਆਏ? ਕਿੰਨੇ ਦੇ ਆਏ? 50 ਰੁਪਏ ਦੇ ਆਏ।
50 ਰੁਪਏ ਦਾ ਵਾ ਹੈਂ, ਸਹੀ ਗੱਲ ਆ। ਲੈਸ ਨਹੀਂ ਲਾਏਗਾ ਯਾਰ, ਲੈਸ ਨਹੀਂ ਲਾਏਗਾ ਹੈਂ, ਸਹੀ ਗੱਲ ਆ। ਅੱਜ
ਓ ਇੱਧਰ ਮੋੜ ਲਓ ਗੱਡੀ।
ਓਏ। ਚਲੋ ਦੇਖੋ, ਆਹ ਦੇਖੋ ਮੇਲਾ ਲੱਗਿਆ ਆ। ਆ ਬੰਬੇ ਬਾਜ਼ਾਰ। ਪਹਿਲਾਂ ਮੱਥਾ ਟੇਕਣਾ ਨਹੀਂ ਯਾਰ ਆਪਾਂ। ਆ ਚੈੱਕ ਕਰੋ ਜੀ ਅੱਜ ਦਾ ਇਸ ਦਾ ਬਾਜ਼ਾਰ। ਸੇਲਾਂ ਦੇਖੋ ਕਿੰਨੀਆਂ ਸਸਤੀਆਂ ਸਸਤੀਆਂ, 20-20 ਰੁਪਏ, 100-100 ਰੁਪਏ। ਇਹ ਹੈਗੇ 20 30 ਫੁੱਲ ਡਿਸਕਾਊਂਟ, ਚੈੱਕ ਕਰੋ। ਆ ਸੋਨੇ ਦਾ ਸਮਾਨ ਵੀ ਇੱਥੇ ਲੱਗਦਾ ਸੇਲ 'ਚ ਹੀ ਲਾਇਆ ਨਾ, 20-20 ਰੁਪਏ ਦਾ। ਬੀਬੀ ਦੇਖਦੀ ਪਈ ਕਿਤੇ। ਗਰਮੀ ਬਹੁਤ ਆ। ਓਏ ਬੱਬੇ ਆ ਦੇਖ ਓਏ, ਇਹ ਫਰਾਈਜ਼ ਵਾਲਾ ਵੀਰੇ। ਬਸ ਆਹੀ ਕੁਝ ਦੇਖਣਾ, ਆਹੀ ਕੁਝ ਦੇਖਣਾ ਸੀਗਾ। ਟਾਈਮ ਪਾਸ ਕਰਨਾ ਵਾ, ਘਰੇ ਵੀ ਜਾਣਾ। ਹਾਂਜੀ, ਇਹਨਾਂ ਦੀ ਲੋੜ ਸੀਗੀ, ਇਹਨਾਂ ਦੀ ਕਮੀ ਸੀ, ਹੁਣ ਇਹ ਪੂਰੀ ਕਰਨਗੇ। ਬੋਲੋ, ਬੋਲੋ।
ਲੈਣ ਨਹੀਂ, ਅਸੀਂ ਦੇਖਣਾ ਸੀ। ਇੱਧਰ ਕਰੋ ਕੈਮਰਾ ਤੇ ਸ਼ਕਲ ਦਿਖਾਓ ਬਈ।
ਦਿਖਾਓ ਜੀ, ਦਿਖਾਓ। ਨਹੀਂ, ਨਹੀਂ, ਇਹ ਲੈ ਵੀ ਸਕਦੇ ਨੇ, ਏਡੇ ਵੱਡੇ ਬੰਦੇ ਨੇ।
ਇੱਕ ਨਾਲ ਜਾ ਰਿਹਾ, ਦੇਖੋ, ਬਲੈਕ ਪੈਂਥਰ ਮਾੜਾ ਘੁਮਾਓ ਇਹਦਾ ਜੀ।
ਬਲੈਕ ਪੈਂਥਰ ਕਹਿੰਦਾ, ਬਲੈਕ ਪੈਂਥਰ ਨਾਲ ਜਾ ਰਿਹਾ।
ਦੋਜੀ ਸਰ।
ਹਾਂਜੀ ਸਰ।
ਦੋਜੀ ਸਰ, ਮੇਰੀ ਗੱਲ ਸੁਣੋ।
ਆ ਪਹੁੰਚ ਗਏ ਜਿੱਥੇ ਬਾਬਾ ਜੀ ਦੀ ਜਗ੍ਹਾ ਵਾ, ਇੱਥੇ ਮੱਥਾ ਟੇਕਿਆ ਜਾਂਦਾ ਵਾ ਤੇ ਮਿੱਟੀ ਕੱਢੀ ਜਾਂਦੀ। ਕੀ ਕਹਿਣਾ? ਕੀ ਦੇਖੀ ਜਾਂਦਾ? ਕਣਕ ਚਾਹੀਦੀ ਆ?
ਇੱਧਰਲਾ ਗੇਟ ਖੋਲ੍ਹਣ।
ਇੱਧਰਲਾ ਨਹੀਂ ਖੁੱਲਣਾ, ਉੱਧਰਲਾ।
ਐਂਟਰੀ ਮਾਰੀਏ।
ਹੋਰ।
ਕਹਿੰਦੇ 2 ਮਿੰਟ ਰੁਕੋ, ਖੋਲ੍ਹਦੇ ਆ।
ਜਗ੍ਹਾ ਪਤਾ ਕਿੰਨਾ ਦੀ ਆ? ਕਿਹਦੀ? ਮੱਥਾ ਟੇਕਣ ਤਾਂ ਆ ਗਿਆ। ਤੂੰ ਦੱਸਿਆ ਨਾ। ਸਿਆਣੇ, ਇਹਨਾਂ ਦੀ ਦਾੜ੍ਹੀ ਚਿੱਟੀ ਹੋਣ ਨੂੰ ਟਾਈਮ ਲੱਗ ਗਿਆ, ਲੇਕਿਨ ਹੈਗੇ ਇਹ ਸਿਆਣੇ ਨੇ।
ਆ ਦੇਖੋ ਜੀ ਇੱਥੇ ਦੇ ਪਕਵਾਨ, ਮਠਾਈਆਂ। ਆ ਚੈੱਕ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਕੱਲੀ ਕੱਲੀ ਚੀਜ਼ ਹੋਣੀ ਚਾਹੀਦੀ ਹੈ ਬਲੌਗਰ ਸਾਹਿਬ।
ਕਿਉਂ, ਤੁਸੀਂ ਖਾਣੀ ਆ?
ਖਾਉਂਗੇ।
ਚਲੋ ਠੀਕ ਹੈ, ਪਹਿਲਾਂ ਝੂਲੇ ਤੋਂ ਆਓ।
ਹਾਂ, ਪਹਿਲਾਂ ਝੂਲੇ ਫਿਰ ਖਾਉਂਗੇ।
ਬਾਬਾ ਜੀ, ਇਹਨੂੰ ਖਵਾ ਲਓ, ਭੁੱਖਾ ਬੈਠਾ। ਭਖਦੀਆਂ ਭੱਠੀਆਂ ਦੇ ਵਿੱਚ ਪਕੌੜੇ ਤਾਜ਼ੇ ਤਾਜ਼ੇ ਖਾਓ ਤੇ ਛਪਾਰ ਦੇ ਮੇਲੇ ਤੇ ਆਓ।
ਨਜ਼ਾਰੇ ਲਓ, ਜਲੇਬੀਆਂ ਵੀ ਖਾਓ ਮਿੱਠੀਆਂ ਮਿੱਠੀਆਂ।
ਹਾਂਜੀ ਹਾਂਜੀ, ਚੈੱਕ ਕਰਾਓ ਇਹਨਾਂ ਨੂੰ, ਪਹਿਲਾਂ ਭੋਗ ਲਵਾਓ ਪਹਿਲਾਂ।
ਆਇਓ, ਭੋਗ ਲਗਵਾਉਂਦੇ ਆ ਤੁਹਾਨੂੰ ਝੂਲੇ ਤੋਂ ਦਵਾ ਕੇ। ਜੋਜੀ ਸਾਹਿਬ, ਇੱਧਰ ਦੇਖੋ ਤੇ ਨਹੀਂ।
ਹਾਂਜੀ, ਦੱਸੋ ਭਾਜੀ।
ਜੋਜੀ ਸਾਹਿਬ, ਕੁਝ ਕਹਿਣਾ ਚਾਹੁੰਨਾ ਚਾਹੋਗੇ?
ਗਰਮੀ ਗਰਮੀ ਹੋ ਗਿਆ।
ਗਰਮੀ ਗਰਮੀ ਹੋਏ ਆ, ਇਹਨਾਂ ਨੂੰ ਦੋ ਠੰਡਾ ਠੰਡਾ ਕੂਲ ਕੂਲ ਜੌਨਸਨ ਬੇਬੀ ਦਾ ਲਿਆ ਕੇ ਦਿੰਦੇ ਆ ਇਹਨਾਂ ਨੂੰ, ਵਧੀਆ ਵਾਲਾ ਪਾਊਡਰ।
ਠੰਡਾ ਠੰਡਾ ਦੁੱਧ ਪਿਲਾਉਂਦੇ
ਆ ਚੈੱਕ ਕਰੋ,
ਚੱਪਲਾਂ ਕਿੱਥੇ
ਖਾਵਾ ਪੀਓ, ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਏ ਉਹ ਦੇਖੋ ਜੀ।
ਦੋ ਜੂੜੀਆਂ ਇਕੱਠੀਆਂ ਹੋਈਆਂ, ਉਹ ਖੜੀਆਂ ਹੋਈਆਂ ਸਾਹਮਣੇ। ਆਹ ਫੋਕਸ ਮਾਰੋ।
ਆ
ਆਹ ਦੋ ਇਕੱਠੀਆਂ ਹੀ ਖੜੀਆਂ।
ਕਹਿੰਦਾ ਜਿੱਥੇ ਟੱਬ ਖੜੱਬੀ ਜੂੜੀ ਤੇ ਇੱਕ ਰੰਗ ਦੀ ਜੂੜੀ ਮਿਲ ਗਈ, ਕਹਿੰਦਾ ਕੱਟੀਆਂ ਖੜੀਆਂ ਵਾ। ਫੜ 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 ਫੜ, ਨੱਪ ਲੈ ਇਹਨੂੰ, ਇਹਨੂੰ ਮੱਠੇ 'ਚ ਮਾਰ, ਮੱਠੇ 'ਚ ਮਾਰ।
ਚੋਰ ਚੋਰ ਫੜ ਲਿਆ, ਚੋਰ ਫੜ ਲਿਆ, ਚੋਰ ਫੜ ਲਿਆ, ਫੜ ਲਿਆ।
ਚੋਰ ਫੜ ਲੈ, ਚੋਰ ਚੋਰ ਫੜਿਆ ਚੋਰ।
ਆ ਦੇਖੋ, ਮਿਲ ਗਿਆ ਨਾ, ਦੋਨੋਂ ਇਕੱਠੀਆਂ ਹੀ ਮਿਲੀਆਂ ਦੇਖੋ।
ਸਾਡਾ ਜੋਨੀ ਗਿਆ ਹੈ ਟਿਕਟਾਂ ਦਾ ਪਤਾ ਕਰਨ ਸਾਨੂੰ ਵੱਡੇ ਝੂਲੇ ਦੀਆਂ। ਦੇਖਦੇ ਆ ਪਾਸ ਹੁੰਦਾ ਕਿ ਨਹੀਂ।
100 ਰੁਪਏ ਭਾਈ, 100 ਹੀ ਹੋਣੀ ਹੈ। ਲਓ, ਮੈਂ ਲਾਵਾਂ।
ਐਡ ਤੋਂ ਦੇ ਦਾਂਗੇ ਅੱਗੇ ਕਰਕੇ।
ਸਾਨੂੰ ਵੱਡਾ ਝੂਲਾ। ਓਏ ਜੋਨੀ ਨੂੰ ਧੱਕਾ ਦੇ ਦੇਣਾ ਉੱਪਰੋਂ ਚੜ੍ਹ ਕੇ। ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਜੋਨੀ ਨੂੰ ਧੱਕਾ ਦੇਣਾ ਸਾਨੂੰ ਸਿਖਰ ਤੇ ਚੜਾ ਕੇ।
ਚਾਰ ਮਿਲ ਗਿਆ, ਹੁਣ ਝੂਲੇ ਤੇ ਜਾਣਾ।
ਜਹਾਜ਼ ਦੀ।
ਓਏ ਗੱਲ ਸੁਣ, ਗੱਲ ਸੁਣ, ਗੱਲ ਸੁਣ। ਆਪਾਂ ਨਾ ਇਹਦਾ ਫੋਟੋ ਸਟੇਟ ਕਰਾ ਕੇ ਨਾ
ਹਾਂ
ਇਹ ਫੋਟੋ ਸਟੇਟ ਕਰਾ ਕੇ ਦੁਬਾਰਾ ਫੇਰ ਲੈਣਾ।
25 ਦੀ ਬਣਾ ਕੇ ਲੈਣਾ, ਬਾਹਰ ਬਲੈਕ 'ਚ ਵੇਚਾਂਗੇ 50 50 ਰੁਪਏ।
50 ਰੁਪਏ ਬਲੈਕ ਚ,
ਹਾਂ,
ਬਲੈਕ ਚ 50 ਰੁਪਏ, 50 ਰੁਪਏ।
ਚੱਲ ਜੋਨੀ, ਫੋਟੋ ਸਟੇਟ ਕਰ ਚੱਲੀਏ।
ਸਟੇਟ ਕਰਾ ਕੇ ਲੈ ਕੇ ਆਏ।
ਆਹੋ, ਸਹੀ ਹੈ ਨਾ।
ਬੱਬੇ ਚਾਰ ਆ, 1 2 3 ਪਿੱਛੇ ਇੱਕ ਮੰਗਾਰੀ, ਚਾਰ। ਆਹ ਦੇਖੋ ਜੀ, ਸਾਨਾ ਵੱਡਾ ਚੰਡੋਲ ਲੈਣ ਲੱਗੇ ਆ। ਉਹ ਕਿੱਥੇ ਆ ਬਲੈਕ ਪੈਂਥਰ? ਆ ਗਿਆ, ਆ ਗਿਆ।
ਇੱਕ ਆ ਰਿਹਾ ਜੀ ਪਿੱਛੇ, ਲੋਡ ਕਰਾ, ਲੋਡ ਕਰਾ। ਆ ਗਏ ਖੜੇ।
ਏ ਡਰ ਤਾਂ ਨਹੀਂ ਲੱਗ ਰਿਹਾ?
ਹੈ?
ਘਬਰਾਹਟ ਤਾਂ ਨਹੀਂ ਹੋ ਰਹੀ? ਲੱਤਾਂ ਤਾਂ ਨਹੀਂ ਕੰਬ ਰਹੀਆਂ?
ਬਾਥਰੂਮ ਆਇਆ ਲੱਤਾਂ ਨਾਲ ਕੰਮ ਵਧੀਆ ਤਾਂ ਨਹੀਂ।
ਪਹਿਲਾਂ
ਨਾਲ ਖੜੀਆਂ ਹੋਈਆਂ ਲੱਤਾਂ। ਤੈਨੂੰ ਕੁਛ ਆਇਆ ਜਾ ਕੇ ਪਹਿਲਾਂ ਕਰਿਆ ਉੱਥੇ ਆ ਕੇ? ਤੈਨੂੰ ਕੁਛ ਆਇਆ ਵਾ ਜਾਂ ਕਰਿਆ ਉੱਥੇ ਆ ਕੇ?
ਜੇ ਡਰ ਲੱਗੂਗਾ ਨਾ ਛਾਲ ਮਾਰਦੀ। ਜੋਨੀ ਓਏ, ਜੇ ਡਰ ਲੱਗਿਆ ਤੇ ਛਾਲ ਮਾਰਦੀ, ਠੀਕ ਆ? ਵੱਡਾ ਚੰਡੋਲ
ਮੈਂ ਪਹਿਲੀ ਸਮਝਾਇਆ ਨਾ ਦੋ ਤਿੰਨਾਂ ਜਾਣਿਆਂ ਨੂੰ, ਜੇ ਡਰ ਲੱਗਿਆ ਤੇ ਉੱਤੇ ਝੂਲਾ ਲੱਗਿਆ, ਛਲਾਂਗ ਮਾਰ ਸਕਦੇ ਹੋ।
ਸੁਣ ਗਿਆ?
ਸੁਣ ਗਿਆ ਸਰ? ਇਹਨੂੰ ਲੈ ਚੰਡੋਲ ਤੋਂ ਆ ਇੱਕ ਆ ਭਾਈ ਖੜਾ, ਦੇਖੋ, ਪਹਿਲੇ ਡਰਦੇ ਹੱਥ ਹੱਥ ਮਾਰਿਆ, ਇਹਨੂੰ ਡਰ ਲੱਗ ਰਿਹਾ।
ਚੰਡੋਲ ਹੈਗਾ। ਹਾਂ, ਇਹਦੀਆਂ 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 ਲੱਤਾਂ ਕੰਬਣ ਲੱਗੀਆਂ ਹੋਈਆਂ, ਸਹਿਮਿਆ ਪਿਆ ਪਹਿਲਾਂ ਹੀ, ਪਸੀਨਾ ਆਇਆ ਰੱਖੋ,
ਇਹ ਸਾਹਮਣੇ ਆਇਆ ਪਹਿਲਾਂ ਹੀ। ਇਹ ਪਹਿਲੀ ਸਾਹਮਣੇ ਆਇਆ। ਮੇਰੇ ਚ ਡਰ ਖੋਫ ਆਇਆ ਹੋਇਆ ਹੈ।
ਖੋਫ।
ਮੇਰੇ ਚ ਪੂਰਾ ਡਰ ਖੋਫ ਆਇਆ ਹੈ, ਹੁਣ ਹੀ ਡਰਦਾ ਫਿਰਦਾ।
ਇਹ ਡਰਿਆ ਪਿਆ ਸਾਡਾ ਬੰਦਾ। ਇੱਥੇ ਛਾਲ ਮਾਰਨੀ ਆ, ਠੀਕ ਆ? ਕੀ ਕਹਿੰਦਾ ਉਹ?
ਇਹਨੂੰ ਉੱਧਰ ਬਿਠਾਓ ਸਾਰੇ, ਉਹ ਹੱਥ ਪਾਊਗਾ।
ਦੋ ਮਿੰਟ ਓਏ, 2 ਮਿੰਟ ਗੱਲ ਓਏ, ਇਹਦੀ ਗੱਲ ਠੀਕ ਹੈ।
ਇੱਕ ਮਿੰਟ।
ਬੱਬੇ ਇੱਥੇ ਹੀ ਬਦਲ ਲੋ। ਉਹ ਦੇਖੋ ਫੜ ਕੇ ਬਹਿ ਗਿਆ।
ਮੁੰਡਾ ਕਹਿੰਦਾ ਤੁਸੀਂ ਬਲੌਗ ਬਣਾਉਂਦੇ ਹੋ ਉਹ ਵਾਲਾ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਅਸੀਂ ਨਹੀਂ ਬਣਾਉਂਦੇ।
ਉਹ ਭੈਣ ਚ ਓਏ ਡਰਾਈ ਜਾਂਦਾ ਰਿਹਾ ਹੁਣੀ ਨਾਲ ਹੀ।
ਮੈਂ ਕਿਹਾ ਬਾਈ ਬਣਾਉਂਦਾ ਹੈਗਾ।
ਅੱਛਾ,
ਸਾਰਾ ਫੋਨ ਦੇ ਉਹ ਬਾਈ, ਫੋਨ ਯਾਰ ਫੜੋ।
ਕਹਿੰਦਾ ਉਹ ਦੇਖਿਆ ਲੱਗਦਾ। ਮੈਂ ਕਿਹਾ ਵਿੱਚ ਦੇਖਿਓ ਹੁਣ।
ਕਿਆ ਕਿਆ ਰਿਸ਼ਤਾ ਕਰਾਉਣਾ? ਆਹ ਦੇਖੋ ਜੀ, ਆਹ ਚੈੱਕ ਕਰ ਬੱਬੇ,
ਬਾਈ ਯਾਰ ਵੀਡੀਓ ਬਣਾਉਣੀ ਸੀ ਯਾਰ, ਮੈਂ ਬਣਾਉਣਾ ਵੀਡੀਓ। ਲੋਕ ਖੋਲ ਕੇ ਦੋ। ਓਏ ਸਾਲੇ ਚ ਨੂੰ ਨਹੀਂ ਸੁੱਟਦਾ। ਓਏ ਚਾਚੀ ਚਾਚੀ ਨਹੀਂ ਕਹਿੰਦਾ। ਓਏ ਖੋਲਣ ਨਹੀਂ ਸੁੱਟਦਾ। ਓਏ ਇੱਥੇ ਗਾਣੇ ਓਏ ਇੱਧਰ ਲੋਕ ਖੋਲੋ।
ਆ ਰੇ ਬੱਬੇ।
ਓਏ ਸਾਲੇ ਮਾਰੇ।
ਓਏ ਓਏ, ਫੁੱਦੂ ਕੰਮ ਨਹੀਂ ਕਰਨਾ ਸਾਲਾ, ਝੂਲਾ ਨਾ ਪੁੱਠਾ ਹੋ ਜੇ।
ਓਏ ਲੋਕ ਤਾਂ ਓਏ ਹੱਲਾ ਨਹੀਂ ਖੋਲ ਗਿਆ ਲੋਕ। ਓਏ ਭੈਣ ਚੋ
ਬੱਬੇ ਹਾਏ ਤਾਂ ਅੱਧ ਵੀ ਨਹੀਂ ਪਹੁੰਚੇ।
ਕਹਿੰਦਾ ਫੜੋ। ਕਿੱਥੇ ਬਣਾ ਕਰ ਯਾਰ ਬਰਾਤਾ।
ਓਏ
ਓਏ ਲੱਤ ਦੇ, ਉਹ ਲੱਤ ਤੋੜ ਤੇ ਓਏ ਕਿੱਥੇ ਬਣਾਵਾ? ਓਏ ਕਿੱਥੇ ਬਣਾਵਾ?
ਆਹ ਦੇਖੋ ਜੀ, ਡਰਪੋਕਾਂ ਨੇ ਕੀ ਕੰਮ ਕੀਤਾ ਆ, ਡਰੇ ਪਏ ਆ।
ਇੱਧਰ ਕਿੱਥੇ ਵਾਲਾ। ਆ ਦੇਖੋ ਟਰਬੋ ਲੱਗਿਆ ਇੱਕ ਦੂਜੇ 'ਚ। ਆ ਦੇਖੋ ਦੋਨੇ ਡੁਪਲੀਕੇਟ ਗੋਪੀਆਂ ਬੈਠੇ ਹੋਏ।
ਸ਼ਾਮੇ ਸ਼ਾਮੇ
ਉਹ ਭੈਣ ਹਾਈਟ ਕਿੰਨੀ ਹੋ ਗਈ ਆ।
ਓਏ ਬਸ ਕਰ,
ਬਸ ਕਰ।
ਓਏ ਇੱਧਰ ਇੱਧਰ ਇੱਧਰ।
ਇੱਧਰ ਦੇਖੋ
ਉਹ ਭੈਣ ਓਏ ਥੱਲੇ ਡਿੱਗਣਾ ਸਾਲੇ।
ਚਲਾ ਕੇ ਥੱਲੇ ਬਿਠਾ ਦੇ।
ਜੋਨੀ।
ਉਹ ਚੱਲ ਪਿਆ।
ਏ
ਓਏ
ਓਏ ਜੋਨੀ, ਸਾਰਾ ਫੋਨ ਡਿੱਗਣਾ ਥੱਲੇ। ਆ ਦੇਖੋ ਡਰਪੋਕ ਬੈਠੇ ਦੋ। ਓ ਯਾਰ ਜਿਹੜੀ ਨਾ ਓਏ ਤੇ
ਉਹ ਡਰਿਆ ਪਿਆ।
ਇੱਧਰ ਦੇਖ, ਥੱਲੇ ਨਾ ਦੇਖ, ਇੱਧਰ ਡਰ ਕਰਦਾ, ਇੱਧਰ ਦੇਖ,
ਉਹ ਟੋਪਾ ਓ ਯਾਰ, ਟੋਪਾ ਪਰ ਲਾਇਓ ਟੋਪਾ।
ਇੱਧਰ ਡਰ, ਇੱਧਰ।
ਓਏ ਥੱਲੇ ਕੋਈ ਜਾਂਦਾ ਸਾਲੇ। ਓਏ
ਉਹ ਭੈਣ ਜਿੱਦਾਂ ਢਿੱਲਾ।
ਓਏ ਵੀਰੇ, ਇੱਧਰ ਘੱਟ ਜਾਵਾਂਗੇ, ਇੱਧਰ ਦੇਖ।
ਓਏ ਇੱਧਰ ਬੜਾ ਭਾਰ ਆ ਓਏ।
ਇੱਧਰ ਦੇਖ, ਟੈਨਸ਼ਨ ਨਹੀਂ ਕੋਈ।
ਆ ਦੇਖੋ, ਇਹ ਦੇਖੋ ਡਰ ਦਾ ਮਾਹੌਲ ਬਣਿਆ ਦੋਨਾਂ 'ਚ।
ਓਏ
ਇੱਧਰ ਅੱਖਾਂ ਦੇ ਅੱਖਾਂ ਪਾ ਕੇ ਦੇ ਸਾਹਮਣੇ ਪਾਸੇ।
ਹਾਂ, ਓਏ
ਓਏ ਭੈਣ ਚੋ ਕਿੱਥੇ ਆ ਗਿਆ?
ਚੈੱਕ ਕਰੋ,
ਇੱਧਰ ਵੀ ਨਜ਼ਾਰਾ ਦੇਖੋ ਜੀ ਪੂਰਾ।
ਮੇਰੇ ਪੈਰ ਤੇ ਬੂਟ ਨਹੀਂ ਆਉਂਦੇ ਆ, ਮੇਰੇ ਬੂਟ ਆਪ ਹੀ ਨਹੀਂ ਆਉਂਦੇ ਆ।
ਇੱਧਰ ਦੇਖ।
ਹੋ ਗਿਆ ਉੱਪਰ।
ਮੈਂ ਨਹੀਂ ਆਉਂਦਾ ਭਰਾਵਾ।
ਜਿਹੜੇ ਕੋਲ ਚੱਲ ਪੈਣਾ ਫਿਰ ਡਰ ਲੱਗੂਗਾ।
ਓਏ ਮੇਰਾ ਤਾਂ ਲੱਗੂਗਾ, ਡੱਬਾ ਹੀ ਹਿਲਦਾ ਹੁੰਦਾ।
ਆਹ ਦੇਖੋ ਬਾਈ, ਸਾਰਾ ਵੱਡਾ ਚੰਡੋਲ, ਆਪਣਾ ਚੰਡੋਲ।
ਓਏ ਓਏ ਓਏ, ਹਿੱਲੀ ਨਾ, ਡੱਬਾ ਹਿੱਲੂਗਾ। ਓ ਨਾ ਯਾਰ, ਉਹ ਡੱਬਾ ਹਿਲਦਾ, ਹਿੱਲੀ ਜਾਂਦਾ।
ਓਏ ਓਏ, ਹਿੱਲਣਾ ਨਹੀਂ ਹੈਗਾ ਜੋਨੀ।
ਉਹ ਡੱਬਾ ਹਿਲਦਾ, ਟੁੱਟ ਜਾਂਦਾ ਇਹ।
ਓਏ ਓਏ
ਇੱਧਰ ਦੇਖ ਤਾਂ ਸਹੀ।
ਓਏ, ਥੱਲੇ ਦੇਖ, ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ।
ਆਹ ਰੇ ਗੱਲਾਂ, ਲੱਤਾਂ ਹੀ ਫੜ ਲੀਆਂ ਪਤੰਦਰ ਨੇ। ਉਹ ਨਹੀਂ ਹੁੰਦਾ ਕੁਛ।
ਮੇਰੀ ਗੱਲ ਸੁਣ, ਬੈਲੈਂਸ ਬਣਾਓ ਬੜਾ ਬੈਲੈਂਸ।
ਸਰ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਬੈਲੈਂਸ ਬਣਾਓ, ਬੈਲੈਂਸ, ਬੈਲੈਂਸ।
ਡਰੇ ਪਏ ਆ। ਉਹ ਡਰੇ
ਉਹ ਚਲਾਉਂਦਾ।
ਓਏ ਗਿਆ ਗਿਆ।
ਓ ਯਾਰ ਯਾਰ, ਲੈ ਤੂੰ।
ਆ
ਆ।
ਓ ਹਿੱਲਣਾ।
ਓਏ ਆ ਗਿਆ, ਟੋਪਾ ਆ ਗਿਆ।
ਉਹ ਟੋਪਾ ਆ ਗਿਆ।
ਟੋਪਾ ਆ ਗਿਆ ਉੱਪਰ ਬਾਈ।
ਆ
ਓਏ ਸਾਲਾ।
ਓਏ ਮੰਮੀ ਸਿੱਧਾ, ਉਹ ਤੂੰ ਤੇ ਜਰਾ ਡਰ ਲੱਗਦਾ ਭਰਾਵਾ।
ਸਾਲਿਆ।
ਵਾਹਿਗੁਰੂ ਵਾਹਿਗੁਰੂ। ਉਹ ਬਾਹਰ ਨਾ ਜਾ, ਡਰ ਲੱਗਦਾ ਭਰਾਵਾ। ਹੁਣ ਸ਼ੁਕਰ ਹੈ ਸਹੀ ਹੋਇਆ ਭਰਾਵਾ।
ਓਏ ਉੱਪਰ ਜਾਣਾ ਜ਼ੋਰ ਪੜਿਆ।
ਹਾਏ, ਅਜੇ ਹੋਰ ਉੱਪਰ ਜਾਣਾ।
ਉਹ ਸਿੱਧਾ, ਉਹ ਸਾਰਾ ਟੇਢਾ ਹੋ ਜਾਣਾ ਪੁੱਠੀ ਅੱਗੇ।
ਓਏ, ਡਰਦੇ ਕਿਉਂ ਤੁਸੀਂ?
ਓਏ ਹਿਲਦਾ ਵਾ।
ਉਹ ਜਵਾਨ ਨਾ ਸੱਚ ਹੋ ਜੇ।
Final destination.
ਓਏ,
ਓਏ ਸੁਪਨਾ ਆ ਗਿਆ ਸੀ ਰਾਤੀ ਮੈਨੂੰ।
ਆ ਸੁਪਨਾ ਆਇਆ ਸੀਗਾ, ਕਹਿੰਦੇ ਅਸੀਂ ਝੂਲੇ ਤੋਂ ਗਿਰਨ ਲੱਗਿਆ ਦੋਨੇ ਜਾਣੇ।
ਫਾਈਨਲ ਡੈਸਟੀਨੇਸ਼ਨ।
Last ride, last ride, last ride, last ride,
ਓਏ ਹੋ ਗਿਆ, ਹੋ ਗਿਆ, ਉੱਪਰ ਹੋ ਗਿਆ, ਹੋ ਗਿਆ, ਹੋ ਗਿਆ। last ride ਖਤਮ, ਬਾਏ ਬਾਏ।
ਉਦੋਂ ਬਾਅਦ ਝੂਲਾ ਪਤਾ ਨਹੀਂ ਕਿੱਥੇ ਜਾਊਗਾ।
ਸਦਮੇ 'ਚ ਪਹੁੰਚ ਗਿਆ,
last ride.
ਸੱਤਵੀਂ।
ਸਦਮੇ 'ਚ ਪਹੁੰਚ ਗਿਆ ਮੁੰਡਾ ਸਾਡਾ।
ਬਸ ਕਰੋ, ਸਾਲਾ ਝੂਲਾ ਚੜੋ।
ਉਹ ਕੰਬੀ ਜਾਂਦਾ ਭੈਣ, ਓਏ ਓਏ, ਉਹ ਭਰਾ ਕੰਬੀ ਜਾਂਦਾ।
ਜੋ ਪੂਰੀ ਦੁਨੀਆ ਦੇਖ ਰਹੀ, ਦੁਨੀਆ ਪੂਰੀ ਦੇਖ ਰਹੀ ਆ।
ਦੁਨੀਆ ਦੇਖਦੀ ਪਈ ਆ।
ਓਏ ਇੱਧਰ ਦੇਖ ਓਏ।
ਓਏ ਹਿਲਦਾ ਪਿਆ ਝੂਲਾ ਓਏ।
ਉਹ ਬੱਬੇ ਪੀਸੀਆਂ ਤੇ ਆ ਗਏ।
ਓਏ ਹਿੱਲਣਾ, ਓਏ ਓਏ ਹਿੱਲਣਾ।
ਹਿਲਦੀ ਨਾ।
ਓ ਭਰਾ, ਓਏ ਓਏ ਭਰਾਵਾ ਨਾ
ਉਹ ਸਾਰਾ ਟੇਢਾ ਨਾਲ ਸਿੱਧਾ।
ਯਾਰ, ਹਿੱਲਣਾ।
ਓਏ ਉਧਰੋਂ ਟੇਢ ਮਾਰ, ਸਾਲਾ ਬੈਲੈਂਸ ਇੱਧਰ ਆਈ ਜਾਂਦਾ ਵਾ।
ਹਾਂ।
ਥੋੜੀ ਆ ਨਹੀਂ।
ਓਏ, ਫੋਨ ਨਾ ਦੇਖੀ,
ਇੱਧਰ ਬੈਲੈਂਸ ਆਈ ਜਾਂਦਾ ਪੂਰਾ।
ਮੈਂ ਭੈਣ ਚੋਦ ਚਪੇੜਾਂ ਮਾਰਨੀਆਂ
ਓਏ ਉਹ ਬੱਬਲ ਵੀਰੇ, ਥੋੜਾ ਉਧਰ ਹੋਇਓ ਯਾਰ।
ਤੇ ਲੈ।
ਓਏ ਇੱਧਰ ਬੈਲੈਂਸ ਜ਼ਿਆਦਾ ਹੋਣਾ।
ਓਏ ਹੌਲੀ ਓਏ।
ਆ ਗਿਆ, ਆ ਗਿਆ।
ਆ ਦੇਖੋ।
ਓਏ
ਉਹ ਆਓ ਇੱਧਰ, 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 ਇੱਧਰ ਇੱਕ ਆ ਦੇਖੋ ਏ।
ਓਏ ਹੁਣ ਨੀ ਡਰ ਲੱਗਦਾ, ਹੁਣ ਨੀ ਡਰ ਲੱਗਦਾ। ਓਏ ਤਾਂ ਆ ਗਿਆ ਉੱਤੇ।
ਓ ਬੱਬੇ,
ਜੋਨੀ ਬਣਾ ਵੀਡੀਓ ਓਏ, ਜੋਨੀ ਬਣਾ ਵੀਡੀਓ,
ਜੋਨੀ, ਜੋਨੀ।
ਓ ਨਹੀਂ, ਓਏ ਇੱਧਰ ਨਾ ਦੇਖੀ।
ਆ ਬਣਾ ਵੀਡੀਓ।
ਓਏ, ਉਹ ਕਹਿੰਦਾ ਉਹ ਸਾਲ।
ਓਏ ਓਏ ਸਾਲ, ਓਏ ਉਲਟੀ ਨਾ ਕਰਦੀ ਸਾਲਾ। ਓਏ ਉਲਟੀ ਨਾ ਕਰਦੇ ਉਹ ਭੈਣ ਚ।
ਓਏ ਸਾਹਮਣੇ।
ਓ ਨਾ ਨਾ, ਆ ਜਾਣੀ।
ਓਏ ਭੈਣ ਦੀ ਆ।
ਉਹ ਤੇਰੀ ਮਾਂ ਸੀ।
ਹੋ ਗਿਆ ਤੇਜ਼, ਹੋ ਗਿਆ ਤੇਜ਼।
ਓਏ ਹਿੱਲ ਗਿਆ।
ਓਏ ਹਿੱਲ ਗਿਆ ਓਏ।
ਓਏ ਫੜ ਮੈਨੂੰ।
ਓਏ, ਉਹ ਕੀ ਪੜੀ ਜਾਂਦਾ?
ਜੋਨੀ, ਜੋਨੀ ਭੈਣ ਆ ਰਹੀ ਟੋਪਾ।
ਓਏ ਰੋਕ।
ਓਏ ਹੋ ਗਿਆ।
ਓਏ, ਆ ਦੇਖੋ ਦੋਨੇ ਗਏ।
ਮਜ਼ਾ ਆ ਰਿਹਾ ਬਾਈ।
ਆ
ਮਜ਼ਾ ਤਾਂ ਆ ਰਿਹਾ, ਇੱਧਰ ਦੇਖੋ।
ਅੱਛਾ ਹੋਰ ਆ।
ਆ ਆ ਕਿ ਜਾਨ ਮਾਰ ਲਈ।
ਓਏ
ਓਏ
ਹੁਣ ਠੀਕ ਹੈ, ਹੁਣ ਠੀਕ ਹੈ।
ਓ ਬਸ ਬਹੁਤ ਆ।
ਆ ਲੈ, ਆ ਲੈ।
ਆ ਲੈ ਯਾਰ, ਲੈ ਲੱਤ ਰੱਖ ਲਈ ਕਾਪਰ ਨਾ।
ਗੋਲੀ ਗੋਲੀ ਮੋਟ ਮੱਥੇ ਤੇ।
ਓਏ,
ਹੁਣ ਨੀ ਡਰ ਲੱਗਦਾ। ਓਏ ਬਸ ਬਸ ਬਸ, ਓ ਬਸ।
ਉਹ ਕਹਿੰਦਾ ਹੁਣ ਨਹੀਂ ਡਰ ਲੱਗਦਾ, ਬਸ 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 ਬਸ।
ਟੋਨੀ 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 ਇਹਦੀ ਬਣਾ ਵੀਡੀਓ ਮੈਂ।
ਜੰਨੀ ਵੀਡੀਓ ਬਣਾਈ ਸੀ, ਰੀਲ ਪਾਵਾਂਗੇ।
ਆ ਰੇ ਉਹਨੇ ਵਾਲਾ ਉਹਨੇ ਵਾਲਾ, ਉਹ ਪਲਟ ਗਿਆ ਟੈਂਕ ਪੈ।
ਆ ਦੇਖੋ, ਪੱਟਾਂ ਨੂੰ ਹੱਥ ਪਾ ਰਿਹਾ ਦੇਖੋ।
ਆਹ ਦੇਖੋ, ਪੱਟਾਂ ਨੂੰ ਹੱਥ ਪਾਇਆ, ਕਹਿੰਦਾ ਬਸ ਡਰ ਨਹੀਂ ਲੱਗਦਾ।
ਪੁਰਾਣੇ ਆਈ ਹੋਈ ਆ ਜੀ।
ਬਸ ਕਰ।
ਕਹਿੰਦਾ ਦੇਖੋ, ਪੂਰਾ ਪੂਰਾ ਪਾਤਾ ਨੇ।
ਆਹ ਚੈੱਕ ਕਰੋ ਜੀ, ਸਾਰਿਆਂ ਨਾਲੋਂ ਵੱਡਾ ਚੰਡੋਲ।
ਪੂਰਾ ਪੂਰਾ ਪਾਇਆ ਇਹਨੇ।
ਪਲਟ ਜਾਣਾ ਹਟ ਗਿਆ, ਪਲਟ ਜਾਣਾ, ਪਲਟ ਜਾਣਾ।
ਓਏ ਓਏ
ਓਏ ਲੱਗਿਆ ਓਏ।
ਓਏ, ਦੇਖੋ ਛੋਟਾ, ਉਹ ਛੋਟੇ ਨਾਲ।
ਓਏ ਪਲਟ ਜਾਣਾ।
ਓਏ, ਕਿਸੇ ਨੇ ਇੰਨੀ ਉਚਾਈ ਤੇ ਆ ਕੇ ਪੱਦ ਮਾਰਿਆ? ਓਏ, ਪੱਦ ਮਾਰਿਆ ਕਿਸੇ ਨੇ ਇੰਨੀ ਉਚਾਈ ਤੇ ਆ ਕੇ?
ਨਿਕਲ ਗਿਆ ਪੰਜ ਛੇ।
ਆ ਰੇ ਮੇਰਾ, ਆ ਰੇ ਆ।
ਨਹੀਂ, ਮੈਂ ਨਹੀਂ ਮਾਰਿਆ।
ਹੈਂ? ਇਹਦਾ ਪੱਦ ਨਹੀਂ, ਇਹਦੀ ਤੇ ਟੱਟੀ ਨਿਕਲੀ ਹੋਣੀ ਆ।
ਲੱਤ ਮੇਰੀ ਲੱਤ ਛੱਡੀ ਨਹੀਂ ਮੇਰੀ ਦਾ ਭੈਣ ਚੋਦ।
ਆ ਭੈਣ ਨੇ ਮੇਰੇ ਚੁੰਡੀ ਭਰਤੀ ਇੱਥੇ ਲੱਤ ਨਾਲ।
ਉਤਰਨਾ ਤੇ ਉਤਰ ਸਕਦੇ ਆ ਥੋੜੀ।
ਉਹ ਟੈਂਡਰ ਛਾਲ ਮਾਰ। ਉਹਨੇ ਲੰਮੇ ਪਿਆ ਕਿੱਦਾਂ ਭੈਣ ਚੋਦ।
ਓਰੇ
ਬਾਈ, ਮੈਂ ਤੋਂ ਮੁੱਕੀ ਬਾਹਰ ਕੱਢਦਾ।
ਉਹ ਦੇਖੋ ਕਿੱਦਾਂ ਲੰਮੇ ਪਿਆ ਵੀਡੀਓ ਬਣਾਉਣੀ।
ਸਾਡੇ ਵਾਲਾ ਭਰਾ ਪੂਰਾ ਡਰ ਗਿਆ।
ਉਹ ਪਿੱਛੇ ਚੜਾਉਂਦੇ ਕਿੰਨਾ ਛੋਟਾ ਵਾ।
ਪਿੱਛੇ ਚੰਡੋਲ ਕਿੱਡੇ ਛੋਟੇ ਛੋਟੇ ਨੇ ਪਿੱਛੇ।
ਉਹ ਨਿੱਕੇ ਨਿੱਕੇ ਦਾ
ਉਹ ਨਿੱਕੇ ਨਿੱਕੇ ਉਹ ਇੱਕ ਨਿੱਕੇ ਨਿੱਕੇ ਜਿਹੇ।
ਬੱਚੇ ਬੱਚੇ ਆ ਬੱਚੇ। ਉਹ ਕਿੱਡਾ ਹੋਈ ਜਾਂਦਾ।
ਬੱਬੇ, ਸਾਰਿਆਂ ਨਾਲੋਂ ਵੱਡਾ ਚੰਡੋਲ ਆ ਇਹ। ਮੈਂ ਕਦੀ ਬਾਬੇ ਜ਼ਿੰਦਗੀ 'ਚ ਨਹੀਂ ਆਹ ਵਾਲਾ ਚੰਡੋਲ ਏਡਾ ਵੱਡਾ ਲਿਆ, ਲੇਕਿਨ ਮਜ਼ਾ ਆ ਗਿਆ। ਆਹ ਦੇਖੋ, ਇਹ ਫੋਨ ਥੱਲੇ ਸੁਟਵਾਊਗਾ ਆਪਣਾ।
ਪੈਪਰ ਹੀ ਵੀਡੀਓ ਬਣਾਈ ਜਾਂਦਾ ਵਾ।
ਥੱਲੇ ਆ ਗਿਆ ਜੀ ਮੈਂ।
ਟੈਪਾਂ।
ਸਾਲਾ ਪੈਪਰ ਹੀ ਵੀਡੀਓ ਬਣਾਈ ਜਾਂਦਾ ਭੈਣ ਚੋਦ।
ਸਵੇਰੇ ਫੈਲਡੀ ਆ ਗਈ ਤਾਂ ਉਹ। ਵੀਰੇ ਦੇਖੋ, ਪੂਰੀ ਓਕੇ ਰਿਪੋਰਟ ਪਈ ਹੋਈ ਆ ਇਹਦੀ, ਚੈੱਕ ਕਰੋ, ਇਹਦੀ ਜ਼ਰੂਰ ਖੁੱਲੀ ਹੋਊਗੀ।
ਸਹੀ ਗੱਲ ਆ, ਡਰਿਆ ਪਿਆ ਸੀਗਾ।
ਉਹ ਹੈਮਰ, ਉਹ ਹੈਮਰ, ਉਹ ਹੈਮਰ।
ਉਹ ਬਾਈ, ਚੱਲੀਏ ਐਂਬਰ ਤੇ ਲੈਣਾ।
ਰਹਿਣ ਦੇ ਬਸ।
ਜੂੜਾ ਖੋਲ੍ਹਿਆ ਨਾ ਉਹ ਚ।
ਕਹਿੰਦਾ ਜੂੜਾ ਖੋਲੇ ਨਾ।
ਫੇਰ ਕਿਆ ਕੁੜੀ ਬਣੂਗੇ।
ਉਹਦਾ ਕੀ ਮਰਾਵਾ। ਉਹ ਦੇਖੋ ਦੇਖੋ ਉਹ ਦੇਖੋ।
ਥੱਲੇ ਚੱਲਿਆ ਨਹੀਂ ਫੋਨ। ਨਹੀਂ ਜਾਂਦਾ।
ਕਹਿੰਦਾ ਹੈਂਪਰ ਤੇ ਨਹੀਂ ਜਾਣਾ, ਜੂੜਾ ਖੋਲੇ ਜਾਣਾ।
ਹੈਮਰ ਦੇਖੋ ਬੜਾ ਜਿਹੜਾ ਕਿ ਤੁਹਾਨੂੰ ਕਹਿਣਾ ਗਾ।
ਪਤਾ ਮੈਨੂੰ ਜਿਹੜਾ ਉੱਪਰ ਤੱਕ ਜਾਂਦਾ ਵਾ ਉਲਟਾ
ਏਦਾਂ ਦਾ ਹੋਊਗੀ ਹੈਮਰ ਤੇ ਏਦਾਂ ਦਾ ਕੇ
ਬੂ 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 ਡਰ।
ਉਹ ਇੱਕ ਭੂਤ ਵਾਲਾ ਮਾਸਕ ਨਹੀਂ ਆਂਦਾ, ਉਹ ਲਾ ਲਓ ਭੈਣ ਚੋਦ ਲਿਆ ਕੇ।
ਬੱਬੇ, ਕੀ ਹੋਇਆ? ਕੀ ਹੋਇਆ?
ਨਹੀਂ ਨਹੀਂ, ਆ ਰਿਹਾ, ਆ ਰਿਹਾ, ਆ ਰਿਹਾ।
ਆ ਦੇਖੋ ਜੀ, ਦੋਨੇ ਨੇ ਕਹਿੰਦੇ ਸੀ ਝੂਲੇ ਲੈਣੇ ਆ। ਆ ਦੇਖੋ ਦੁਕਾਨ ਇਹਨਾਂ ਵੱਲ।
ਆਂਟੀ ਕੀ ਕਰਦੀ? ਕਿੱਦਾਂ ਚੀਕ ਮਾਰਦੀ?
ਹੋ ਰਿਹਾ ਵੀਡੀਓ ਬਣਾ ਉਧਰ
ਨਹੀਂ, ਦੱਸ ਤਾਂ ਸਹੀ। ਕਿੱਦਾਂ ਮਾਰਦੀ ਚੀਕ ਆਂਟੀ? ਚੱਲ ਚੱਲੀਏ, ਚੀਕਾਂ ਦੇਖਣ ਵਾਸਤੇ ਨਹੀਂ ਆਇਆ ਇਹ। ਇਹ ਚੀਕਾਂ ਸੁਣਨ ਨੂੰ ਬੇਟਾ।
ਇਹ ਕਹਿੰਦਾ ਮੇਰੀਆਂ ਚੀਕਾਂ ਕਢਾਓ।
ਚੱਲ ਓਏ, ਸੇਬ ਕਾ ਕੰਮ ਖਤਰੇ ਵਾਲਾ ਹੀ ਹੈ।
ਇਹ ਕਹਿੰਦਾ ਮੇਰੀਆਂ ਚੀਕਾਂ ਕਢਾਓ ਜਿੰਨੇ ਕਢਾ ਸਕਦਾ।
ਹਾਂ,
ਲੋਕੀ ਕਰੋ ਐਨ ਕਰੀ।
ਹੁਣ ਆਪਣੀਆਂ ਜਾਣ ਦੀਆਂ ਤਿਆਰੀਆਂ। ਆਪਾਂ ਬਾਈ ਮੇਲਾ ਘੁੰਮ ਲਿਆ ਸਾਰਾ ਤੇ ਆਪਾਂ ਮੇਲੇ ਤੋਂ ਇੰਨੀ ਦੂਰ ਆ ਗਏ ਆ, ਬਾਜੇ ਬੂਜੇ ਲੈ ਲਏ ਆ ਤੇ ਹੁਣ ਆਪਣੀਆਂ ਹੈਗੀਆਂ ਜਾਣ ਦੀਆਂ ਤਿਆਰੀਆਂ ਤੇ ਇੱਥੇ ਹੀ ਬਲੌਗ ਕਰਦੇ ਆ ਆਪਣਾ ਸਮਾਪਤ ਤੇ ਰਾਹ ਦੇ ਵਿੱਚ ਜੇ ਕਿਤੇ ਰੁਕਦੇ ਆ ਤੇ ਜ਼ਰੂਰ ਦਿਖਾਵਾਂਗੇ। ਚਲੋ ਠੀਕ ਆ ਬਾਬਿਓ, ਮਿਲਦੇ ਆ ਬਾਕੀ। ਤੇ ਪਹੁੰਚ ਗਏ ਆਪਾਂ ਦਸ਼ਮੇਸ਼ ਢਾਬੇ ਤੇ, ਹੁਣ ਰੋਟੀ ਪਾਣੀ ਖਾ ਕੇ ਤੇ ਹੁਣ ਇੱਥੇ ਕਰਦੇ ਆ ਬਲੌਗ ਸਮਾਪਤ। ਤੇ ਚਲੋ ਠੀਕ ਆ, ਮਿਲਦੇ ਆ ਬਾਈ ਜੀ ਫਿਰ ਅਗਲੇ ਕੋਈ ਬਲੌਗ ਦੇ ਵਿੱਚ।